ਸਾਢੇ ਤਿੰਨ ਸੌਵੀਂ ਸ਼ਾਮਾ ਸ਼ਤਾਬਦੀ ਇਸ ਸਾਲ ਬੜੀ ਧੂਮਧਾਮ ਨਾਲ, ਪੂਰੀ ਮਾਨਵਤਾ ਨਾਲ, ਪੂਰੇ ਵਿਸ਼ਵ 'ਚ ਸਾਰੇ ਸਿੱਖ ਭਾਈਚਾਰੇ ਵੱਲੋਂ ਮਨਾਈ ਜਾ ਰਹੀ ਹੈ। ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਜਾਗ੍ਰਿਤੀ ਜ਼ਿਆਦਾ ਮਾਨ ਮਹਾਨ ਜਾਗ੍ਰਿਤੀ ਯਾਤਰਾ ਪੰਜ ਸਤਾਰਾਂ ਸਤੰਬਰ ਨੂੰ ਸ਼ੁਰੂ ਹੋਈ ਸੀਗੀ। ਸਤਾਰਾਂ ਸਤੰਬਰ ਤੋਂ ਸ਼ੁਰੂ ਹੁੰਦੀ ਹੋਈ ਇਹ ਯਾਤਰਾ ਹੁਣ ਇੱਕੀ ਤਰੀਕ ਨੂੰ ਪੰਜਾਬ ਐਂਟਰ ਕਰਨੀ ਹੈ। ਜਿਹੜੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ, ਜਿਹੜੀਆਂ ਉਹ ਨਿਸ਼ਾਨੀਆਂ ਸਾਰੀਆਂ ਇਕੱਠੀਆਂ ਕਰਕੇ ਇੱਕ ਬੱਸ ਵਿੱਚ ਲਗਾ ਕੇ ਉਹਦੇ 'ਚ ਇੱਕ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਵੱਲੋਂ ਰਿਟਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਆ ਉਸ ਪਾਲਕੀ 'ਚ, ਉਹਦੇ ਦਰਸ਼ਨ ਵੀ ਕਰਾਏ ਜਾ ਰਹੇ ਨੇ।
ਤਖਤ ਸਾਹਿਬ ਦੀ ਅਗਵਾਈ ਦੇ ਵਿੱਚੋਂ ਜਿਹੜੀ ਨੌ ਸੂਬਿਆਂ ਨੂੰ ਕਵਰ ਕਰਦੀ ਹੋਈ ਇਸ ਵਕਤ ਦਿੱਲੀ ਪਹੁੰਚ ਚੁੱਕੀ ਹੈ। ਦਿੱਲੀ ਤੋਂ ਬਾਅਦ ਇਹ ਹਰਿਆਣਾ ਦੇ ਵਿੱਚ ਦੋ ਦਿਨ ਲਗਾ ਕੇ ਇੱਕੀ ਤਰੀਕ ਨੂੰ ਜਿਹੜਾ ਲਗਭਗ ਇੱਕ ਤੋਂ ਦੋ ਵਜੇ ਦੇ ਵਿਚਕਾਰ ਰਾਜਪੁਰਾ ਪਹੁੰਚੇਗੀ ਤੇ ਰਾਜਪੁਰਾ ਤੋਂ ਬਾਅਦ ਇਹ ਯਾਤਰਾ ਜਿਹੜੀ ਸੋਹਾਣਾ ਸਾਹਿਬ ਜਾਏਗੀ।
ਅਗਲੇ ਦਿਨ ਸਵੇਰੇ ਯਾਤਰਾ ਆਰੰਭ ਹੋ ਕੇ ਇਹ ਫਤਿਹਗੜ੍ਹ ਸਾਹਿਬ ਜਾਊ, ਫਤਿਹਗੜ੍ਹ ਸਾਹਿਬ ਤੋਂ ਪਟਿਆਲਾ ਤੇ ਪਟਿਆਲਾ ਸ਼ਾਮ ਨੂੰ ਇੱਥੇ ਵਿਸ਼ਰਾਮ ਕਰਕੇ ਅਗਲੇ ਦਿਨ ਸਵੇਰੇ ਪਰਮੇਸ਼ਵਰ ਦਵਾਰ ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਸਵਾਗਤ ਹੈ ਸਾਰੇ ਮੀਡੀਆ ਹਾਊਸਿਸ ਦਾ। ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਕ ਛੋਟੇ ਜਿਹੇ ਸੱਦੇ 'ਤੇ ਇੱਥੇ ਇੰਨੀ ਇੱਥੇ ਸਾਡੇ ਪ੍ਰੈਸ ਕਾਨਫਰੰਸ ਵਿੱਚ ਪਹੁੰਚੇ ਆ। ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਧੰਨ ਧੰਨ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸ਼ਹੀਦੀ ਸੀ ਅਤੇ ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਇਸ ਸਾਲ ਮਨਾਈ ਜਾ ਰਹੀ ਹੈ ਅਤੇ ਇਹ ਪ੍ਰੈਸ ਪ੍ਰੈਸ ਕਾਨਫਰੰਸ ਉਸ ਰਿਗਾਰਡਿੰਗ ਹੈਗੀ ਹੈ। ਇੱਕ ਸਾਡੇ ਨਾਲ ਮੈਂ ਤੁਹਾਨੂੰ ਇੰਟਰੋਡਿਊਸ ਕਰਾ ਦੇਣਾ ਚਾਹੁੰਦਾ, ਸਾਡੇ ਨਾਲ ਆਪਣੇ ਨਾਲ ਮੇਰੇ ਰਾਈਟ ਸਾਈਡ 'ਤੇ ਯੰਗੈਸਟ ਸਿੱਖ ਹਿਸਟੋਰੀਅਨ ਨੇ ਸਰਦਾਰ ਸਿਮਰ ਸਿੰਘ ਜੀ। ਇਹਨਾਂ ਨੂੰ ਵਰਲਡ ਰਿਕਾਰਡ ਹੈਗਾ ਇਹਨਾਂ ਦਾ ਇਨ ਹਿਸਟਰੀ, ਠੀਕ ਹੈ ਨਾ, ਬਾਰਾਂ ਕਿਤਾਬਾਂ ਲਿਖ ਚੁੱਕੇ ਨੇ ਹੁਣ ਤੱਕ ਇਸ ਚੀਜ਼। ਨਾਲ ਮੇਰੇ ਮਾਲਵਿੰਦਰ ਬੈਣੀਪਾਲ ਜੀ ਨੇ। ਮਾਲਵਿੰਦਰ ਬੈਣੀਪਾਲ ਜੀ ਬਾਰੇ ਮੈਂ ਦੱਸਦਾ, ਇਹ ਨਿਤਿਸ਼ ਕੁਮਾਰ ਜੀ ਦੇ ਬਹੁਤ ਕਲੋਜ਼ ਫਰੈਂਡ ਨੇ ਅਤੇ ਪੰਜਾਬ ਦੇ ਜੇ ਡੀ ਯੂ ਦੇ ਪ੍ਰਧਾਨ ਨੇ। ਨਾਲ ਮੇਰੇ ਆਪਣਾ ਵਿਕਰਮ ਸੋਢੀ ਜੀ ਬੈਠੇ ਨੇ। ਵਿਕਰਮ ਸੋਢੀ ਜੀ ਇਹ ਇੱਕ ਬੜੀ ਮਹਾਨ ਸ਼ਖਸੀਅਤ ਨੇ, ਇੰਟਰਨੈਸ਼ਨਲ ਪੋਲੋ ਪਲੇਅਰ ਨੇ। ਉੱਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੰਜ ਪੁੱਤਰ ਸੀਗੇ, ਉਹਨਾਂ 'ਚੋਂ ਇੱਕ ਸੀਗੇ ਸੂਰਜਮਲ, ਉਹਨਾਂ ਦੀ ਬਾਰ੍ਹਵੀਂ ਪੀੜ੍ਹੀ ਵਿੱਚੋਂ ਇਹ ਇਹ ਨੇ, ਠੀਕ ਹੈ। ਅਤੇ ਨਾਲ ਮੇਰੇ ਗੁਰਜੰਟ ਘਨੌਰ ਜੀ ਨੇ ਅਤੇ ਭਾਜੀ ਕੁਲਵਿੰਦਰ ਢਿੱਲੋਂ ਸੀ ਜੀ ਨੇ। ਠੀਕ। ਹੁਣ ਜਿਹੜੀ ਜਿਹੜੀ ਸਾਢੇ ਤਿੰਨ ਸੌਵੀਂ ਸ਼ਾਮਾ ਸ਼ਤਾਬਦੀ ਇਸ ਸਾਲ ਬੜੀ ਧੂਮਧਾਮ ਨਾਲ, ਪੂਰੀ ਮਾਨਵਤਾ ਨਾਲ, ਪੂਰੇ ਵਿਸ਼ਵ 'ਚ ਸਾਰੇ ਸਿੱਖ ਭਾਈਚਾਰੇ ਵੱਲੋਂ ਮਨਾਈ ਜਾ ਰਹੀ ਹੈ। ਇਹ ਜਿਹੜੀ ਉਸ ਰਿਗਾਰਡਿੰਗ ਇੱਕ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਜਾਗ੍ਰਿਤੀ ਜ਼ਿਆਦਾ ਮਾਨ ਮਹਾਨ ਜਾਗ੍ਰਿਤੀ ਯਾਤਰਾ ਪੰਜ ਸਤਾਰਾਂ ਸਤੰਬਰ ਨੂੰ ਸ਼ੁਰੂ ਹੋਈ ਸੀਗੀ। ਸਤਾਰਾਂ ਸਤੰਬਰ ਤੋਂ ਸ਼ੁਰੂ ਹੁੰਦੀ ਹੋਈ ਇਹ ਯਾਤਰਾ ਹੁਣ ਇੱਕੀ ਤਰੀਕ ਨੂੰ ਪੰਜਾਬ ਐਂਟਰ ਕਰਨੀ ਹੈ ਅਤੇ ਪੰਜਾਬ ਵਾਇਆ ਸ਼ੰਭੂ ਰਾਜਪੁਰਾ ਐਂਟਰ ਕਰਨੀ ਹੈ। ਅਤੇ ਇਸ ਯਾਤਰਾ 'ਚ ਇੱਕ ਮਹਾਨਤਾ ਵਾਲੀ ਗੱਲ ਇਹ ਵੈ ਵੀ ਇਹਦੇ ਵਿੱਚ ਜਿਹੜੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ, ਜਿਹੜੀਆਂ ਪੰਜਾਬ ਪੂਰੇ ਹਿੰਦੁਸਤਾਨ 'ਚ ਕਾਫੀ ਸਾਰੇ ਪਰਿਵਾਰ ਨੇ, ਉਹਨਾਂ ਕੋਲ ਬਹੁਤ ਸਾਰੀਆਂ ਛੋਟੀ ਛੋਟੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਉਹਨਾਂ ਨੇ ਘਰਾਂ 'ਚ ਰੱਖੀਆਂ ਹੋਈਆਂ ਨੇ। ਸਿਮਰ ਜੀ ਨੇ ਇਸ ਚੀਜ਼ ਦੀ ਰਿਸਰਚ ਕਰਕੇ ਉਹਨਾਂ ਪਰਿਵਾਰਾਂ ਤੱਕ ਪਹੁੰਚ ਕੀਤੀ, ਉਹ ਨਿਸ਼ਾਨੀਆਂ ਸਾਰੀਆਂ ਇਕੱਠੀਆਂ ਕਰਕੇ ਇੱਕ ਬੱਸ ਵਿੱਚ ਲਗਾ ਕੇ ਉਹਦੇ 'ਚ ਇੱਕ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਵੱਲੋਂ ਰਿਟਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਆ ਉਸ ਪਾਲਕੀ 'ਚ, ਉਹਦੇ ਦਰਸ਼ਨ ਵੀ ਕਰਾਈ ਜਾ ਰਹੇ ਨੇ। ਸਾਰੀ ਸੰਗਤਾਂ ਵਾਸਤੇ ਪੋਸੀਬਲ ਨਹੀਂ ਹੁੰਦਾ ਕਿ ਪਟਨਾ ਸਾਹਿਬ ਜਾ ਕੇ ਉਹ ਸਾਰਾ ਦਰਸ਼ਨ ਕਰ ਸਕਣ, ਇਸ ਕਰਕੇ ਇਹ ਯਾਤਰਾ ਬੜੀ ਮਹਾਨਤਾ ਵਾਲੀ ਯਾਤਰਾ ਹੈ। ਇਸ ਤੋਂ ਬਾਅਦ ਸਿਮਰ ਸਿੰਘ ਜੀ ਸਾਰੀਆਂ ਤੁਹਾਨੂੰ ਜਿਹੜੀਆਂ ਨਿਸ਼ਾਨੀਆਂ ਬਾਰੇ ਦੱਸਣਗੇ ਅਤੇ ਮਾਲਵਿੰਦਰ ਬੈਣੀਪਾਲ ਜੀ ਤੁਹਾਨੂੰ ਸਾਰਾ ਰੂਟ ਵਗੈਰਾ ਦੱਸਣਗੇ। ਸਰ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਇਹ ਪੂਰੇ ਪੰਜਾਬ ਲਈ ਇੱਕ ਬਹੁਤ ਇਤਿਹਾਸਕ ਕਸ਼ਣ ਹੈ ਵੀ ਤਖਤ ਸ਼੍ਰੀ ਪਟਨਾ ਸਾਹਿਬ ਜੀ ਵੱਲੋਂ ਜੇਕਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਹੈ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਜਿਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇੱਕ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ, ਨਾਲ ਤੁਸੀਂ ਵੇਖੋ ਵੀ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਦੀ ਜੇਕਰ ਗੱਲ ਕਰ ਰਹੇ ਹਾਂ ਤੇ ਬਿਹਾਰ ਦੇ ਵਿੱਚ ਬਹੁਤ ਉੱਚੇ ਪੱਧਰ ਤੇ ਨਿਤਿਸ਼ ਕੁਮਾਰ ਜੀ ਵੱਲੋਂ ਮਨਾਈ ਗਈ ਸੀ। ਸਾਡੇ ਨਾਲ ਮਾਲਵਿੰਦਰ ਜੀ ਬੈਠੇ ਨੇ। ਸੋ ਇਹਨਾਂ ਦੀ ਪੂਰੀ ਟੀਮ ਦਾ ਸੰਕਲਪ ਸੀ, ਬਿਹਾਰ 'ਚ ਇਲੈਕਸ਼ਨਸ ਚੱਲ ਰਹੀਆਂ ਨੇ, ਲੇਕਿਨ ਨਿਤਿਸ਼ ਜੀ ਦੀ ਇੱਛਾ ਸੀਗੀ ਵੀ ਅਸੀਂ ਬਿਹਾ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਵੀ ਸ਼ਹੀਦੀ ਸ਼ਤਾਬਦੀ ਹੈ ਉਸ ਨੂੰ ਵੀ ਬੜੀ ਸ਼ਰਧਾ ਭਾਵਨਾ ਨਾਲ ਜਿਹੜਾ ਮਨਾਈਏ। ਉਸ ਲਈ ਫਿਰ ਇਹਨਾਂ ਦੀ ਸਾਰੀ ਟੀਮ ਨੇ ਜਿਹੜੀ ਇੱਕ ਡਿਸਕਸ਼ਨ ਕਰਕੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਮੈਨੇਜਮੈਂਟ ਕਮੇਟੀ ਦੀ ਅਗਵਾਈ ਦੇ ਵਿੱਚ, ਭਾਵ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਅਨੰਦਪੁਰ ਸਾਹਿਬ ਤੱਕ ਇੱਕ ਮਹਾਨ ਜਾਗ੍ਰਿਤੀ ਯਾਤਰਾ ਆਰੰਭੀ ਹੈ, ਜਿਹਦੇ ਵਿੱਚ ਮੈਨੂੰ ਲੱਗਦਾ ਰਾਜਪੁਰੇ ਲਈ ਵੀ ਬਹੁਤ ਇਤਿਹਾਸਕ ਪਲ ਆ, ਜਿਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਅਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀਆਂ ਨਿਸ਼ਾਨੀਆਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਨੇ ਤੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਉਂਕਿ ਵੀਹ ਤਰੀਕ ਨੂੰ ਦੀਵਾਲੀ ਹੈ, ਬੰਦੀ ਛੋੜ ਪਾਤਸ਼ਾਹ ਜੀ ਦਾ ਦਿਵਸ ਆ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਿਵਾਰ ਚੋਂ ਉਹਨਾਂ ਦੀ ਜਿਹੜੀ ਅੰਸ਼ ਬੰਸ ਚੋਂ ਵੀ ਵਿਕਰਮ ਸੋਢੀ ਜੀ ਬੈਠੇ ਨੇ, ਇਹਨਾਂ ਦੇ ਪਰਿਵਾਰ ਕੋਲੋਂ, ਭਾਈ ਰੂਪ ਚੰਦ ਜੀ ਕੋਲ ਦੇ ਪਰਿਵਾਰ ਕੋਲੋਂ, ਹੋਰ ਵੀ ਅਨੇਕਾਂ ਪਰਿਵਾਰਾਂ ਕੋਲੋਂ ਨਿਸ਼ਾਨੀਆਂ ਇਕੱਤਰਿਤ ਕਰਕੇ ਜਿਹੜੀ ਮਾਲਵਿੰਦਰ ਜੀ ਦੀ ਟੀਮ ਨੇ ਇੱਕ ਬਹੁਤ ਵੱਡੀ ਯਾਤਰਾ ਤਖਤ ਸਾਹਿਬ ਦੀ ਅਗਵਾਈ ਦੇ ਵਿੱਚੋਂ ਜਿਹੜੀ ਨੌ ਸੂਬਿਆਂ ਨੂੰ ਕਵਰ ਕਰਦੀ ਹੋਈ ਇਸ ਵਕਤ ਦਿੱਲੀ ਪਹੁੰਚ ਚੁੱਕੀ ਹੈ। ਦਿੱਲੀ ਤੋਂ ਬਾਅਦ ਇਹ ਹਰਿਆਣਾ ਦੇ ਵਿੱਚ ਦੋ ਦਿਨ ਲਗਾ ਕੇ ਇੱਕੀ ਤਰੀਕ ਨੂੰ ਜਿਹੜਾ ਲਗਭਗ ਇੱਕ ਤੋਂ ਦੋ ਵਜੇ ਦੇ ਵਿਚਕਾਰ ਰਾਜਪੁਰਾ ਪਹੁੰਚੇਗੀ ਤੇ ਰਾਜਪੁਰਾ ਤੋਂ ਬਾਅਦ ਇਹ ਯਾਤਰਾ ਜਿਹੜੀ ਸੋਹਾਣਾ ਸਾਹਿਬ ਜਾਏਗੀ ਤੇ ਜਿਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਵੀ ਸੋਹਾਣਾ ਸਾਹਿਬ ਇਸ ਯਾਤਰਾ ਦੇ ਦਰਸ਼ਨ ਕਰਨਗੇ। ਪੂਰੇ ਪੰਜਾਬ ਦੀਆਂ, ਪੂਰੇ ਵਿਸ਼ਵ ਦੀਆਂ ਅਨੇਕਾਂ ਹੀ ਮਾਣਯੋਗ ਸ਼ਖਸੀਅਤਾਂ ਇਸ ਯਾਤਰਾ ਦੇ ਵਿੱਚ ਦਰਸ਼ਨ ਕਰ ਰਹੀਆਂ ਨੇ। ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਇਸ ਮਹਾਨ ਯਾਤਰਾ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ, ਬੜੀ ਭਗਤੀ ਦੀ ਮੂਰਤ ਸਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਦਰਸ਼ਨ ਕਰੋ, ਨਾਲ ਹੀ ਗੁਰੂ ਸਾਹਿਬ ਜੀ ਦੀ ਨਿਸ਼ਾਨੀਆਂ ਦੇ ਦਰਸ਼ਨ ਕਰੋ। ਤੇ ਮੈਨੂੰ ਲੱਗਦਾ ਇੱਕ ਬਹੁਤ ਹੀ ਵੱਡਾ ਉਪਰਾਲਾ ਆ ਜਿਹੜਾ ਕਿ ਸਰਕਾਰ ਵੱਲੋਂ, ਜਿਹੜੀ ਨਿਤਿਸ਼ ਕੁਮਾਰ ਜੀ ਵੱਲੋਂ ਵੀ ਇਹ ਕੀਤਾ ਗਿਆ, ਨਾਲ ਹੀ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਜੇ ਕੀਤਾ ਜਾ ਰਿਹਾ। ਬਾਕੀ ਤੁਹਾਨੂੰ ਮਾਲਵਿੰਦਰ ਜੀ ਦੱਸਣਗੇ, ਉਹਨਾਂ ਦੇ ਨਿਤਿਸ਼ ਕੁਮਾਰ ਜੀ ਦੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਉਹਨਾਂ ਨੇ ਇਹਨਾਂ ਦੀ ਖਾਸ ਡਿਊਟੀ ਲਗਾ ਕੇ ਭੇਜੀ ਹੈ ਵੀ ਇਸ ਯਾਤਰਾ ਨੂੰ ਜਿਹੜਾ ਪੰਜਾਬ ਲੈ ਕੇ ਜਾਓ। ਸੰਗਤਾਂ ਜਿਹੜੀਆਂ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਨੇ, ਜਿਹੜੀਆਂ ਨਹੀਂ ਵੀ ਆ ਸਕਦੀਆਂ, ਸਾਨੂੰ ਇੱਥੋਂ ਤੱਕ ਕਿ ਕਈ ਪਿੰਡਾਂ ਚੋਂ ਕਾਲ ਆਏ, ਜਿਹੜੀਆਂ ਬਜ਼ੁਰਗ ਮਾਤਾਵਾਂ ਨੇ, ਉਹ ਕਹਿੰਦੇ ਵੀ ਸਾਨੂੰ ਰੋਕ ਕੇ ਦਰਸ਼ਨ ਜ਼ਰੂਰ ਕਰਾ ਦਿਓ ਵੀ ਪਟਨਾ ਸਾਹਿਬ ਤੋਂ ਇੰਨੀ ਇਤਿਹਾਸਕ ਯਾਤਰਾ ਆ ਰਹੀ ਹੈ। ਮਾਲਵਿੰਦਰ ਜੀ ਉਸ ਬਾਰੇ ਦੱਸਣਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬੜੇ ਅੱਛੇ ਤੇ ਵਿਸਤਾਰ ਤਰੀਕੇ ਨਾਲ ਡਾਕਟਰ ਸਾਹਿਬ ਨੇ ਤੇ ਆਪਣੇ ਸਿਮਰ ਜੀ ਨੇ ਬਹੁਤ ਅੱਛੇ ਤਰੀਕੇ ਨਾਲ ਦੱਸਿਆ। ਸਾਡੇ ਜੋ ਪਾਰਟੀ ਦੇ ਲੀਡਰ ਵੀ ਹੈ ਤੇ ਬਿਹਾਰ ਰਾਜ ਦੇ ਮੁੱਖ ਮੰਤਰੀ, ਉਹਨਾਂ ਦੀ ਇੱਛਾ ਸੀਗੀ ਕਿ ਨੌਵੇਂ ਪਾਤਸ਼ਾਹੀ ਦੀ ਜਿਹੜੀ ਸਾਢੇ ਤਿੰਨ ਸੌ ਸਾਲ ਸ਼ਤਾਬਦੀ ਹੈ ਸ਼ਹਾਦਤ ਦੀ, ਉਹ ਬੜੇ ਮਾਣ ਸਤਿਕਾਰ ਨਾਲ ਮਨਾਈ ਜਾਵੇ। ਇਸ ਕਰਕੇ ਉਹਨਾਂ ਨੇ ਸਾਡੇ ਸਾਰਿਆਂ ਨੂੰ ਹਦਾਇਤ ਦਿੱਤੀ ਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲ ਗੱਲਬਾਤ ਕਰਕੇ ਉੱਥੋਂ ਸਤਾਰਾਂ ਸਤੰਬਰ ਨੂੰ ਇਹ ਯਾਤਰਾ ਆਰੰਭ ਹੋਈ ਹੈ। ਇੱਕ ਹੋਰ ਮੈਂ ਤੁਹਾਨੂੰ ਮਾੜਾ ਜਿਹਾ ਹੋਰ ਦੱਸਾਂ, ਇੱਕ ਛੋਟਾ ਜਿਹਾ ਇਤਿਹਾਸ ਉੱਥੇ ਪਟਨਾ ਸਾਹਿਬ ਦੀ ਧਰਤੀ 'ਚ ਹੋਰ ਹੈਗਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਦਸਵੇਂ ਪਾਤਸ਼ਾਹੀ ਦਾ ਪ੍ਰਕਾਸ਼ ਦਾ ਸਥਾਨ ਹੈਗਾ, ਲੇਕਿਨ ਤਖਤ ਸਾਹਿਬ ਤੋਂ ਦੋ ਕਿਲੋਮੀਟਰ ਦੂਰ ਇੱਕ ਗੁਰਦੁਆਰਾ ਸਾਹਿਬ ਹੋਰ ਨੇ, ਜਿਹਨਾਂ ਗੁਰੂ ਕਾ ਬਾਗ ਉਹਨਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਤੇ ਉੱਥੇ ਨੌਵੇਂ ਪਾਤਸ਼ਾਹੀ ਚਾਰ ਸਾਲ ਬਾਅਦ ਯਾਤਰਾ ਤੋਂ ਵਾਪਸ ਪਟਨਾ ਸਾਹਿਬ ਆਉਂਦੇ, ਜਦੋਂ ਪਹਿਲੀ ਵਾਰ ਦਸਵੇਂ ਪਾਤਸ਼ਾਹੀ ਆਪਣੇ ਬੇਟੇ ਨੂੰ ਉੱਥੇ ਪਹਿਲੀ ਵਾਰ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਜਦੋਂ ਚਾਰ ਸਾਲ ਦੀ ਅਵਸਥਾ ਦੇ ਹੁੰਦੇ ਨੇ। ਸੋ ਉਹ ਜਿਹੜੀ ਧਰਤੀ ਹੈ ਗੁਰੂ ਕਾ ਬਾਗ, ਜਿੱਥੇ ਨੌਵੇਂ ਪਾਤਸ਼ਾਹੀ ਅਤੇ ਦਸਵੇਂ ਪਾਤਸ਼ਾਹੀ ਪਹਿਲੀ ਵਾਰ ਮਿਲਦੇ ਆ, ਉੱਥੋਂ ਯਾਤਰਾ ਆਰੰਭ ਹੋਈ ਹੈ ਅਤੇ ਇਹ ਯਾਤਰਾ ਜਾਏਗੀ ਅਨੰਦਪੁਰ ਸਾਹਿਬ, ਜਿੱਥੇ ਸਮਾਪਨ ਹੋਏਗੀ। ਜਿਹੜੀ ਧਰਤੀ ਅਖੀਰਲੀ ਵਾਰ ਦੋਨੋਂ ਪਾਤਸ਼ਾਹੀ ਪਿਤਾ ਅਤੇ ਬੇਟਾ ਉੱਥੇ ਅਖੀਰਲੀ ਵਾਰ ਉੱਥੋਂ ਮਿਲਦੇ ਨੇ ਅਤੇ ਵਿਛੋੜਾ ਹੋ ਜਾਂਦਾ, ਨੌਵੇਂ ਪਾਤਸ਼ਾਹੀ ਉਦੋਂ ਦਿੱਲੀ ਜਾਂਦੇ, ਸ਼ਹਾਦਤ ਹੁੰਦੀ ਹੈ। ਸੋ ਇਹ ਯਾਤਰਾ ਦੋਨੋਂ ਪਾਤਸ਼ਾਹੀ ਦੀ ਮਿਲਣ ਦੀ ਭੂਮੀ ਤੋਂ ਲੈ ਕੇ ਵਿਛੋੜੇ ਦੀ ਭੂਮੀ ਦੀ ਹੈਗੀ ਹੈ। ਜਿਵੇਂ ਕਿ ਇਹਨਾਂ ਨੇ ਇੱਕ ਹਿੱਸਾ ਦੱਸਿਆ ਹੈਗਾ ਕਿ ਅੱਠ ਸੂਬਿਆਂ 'ਚੋਂ ਹੋ ਕੇ ਹੁਣ ਪੰਜਾਬ ਸ਼ੰਭੂ ਬਾਰਡਰ ਇੱਕੀ ਤਰੀਕ ਨੂੰ ਪੰਜਾਬ 'ਚ ਇਹ ਯਾਤਰਾ ਐਂਟਰ ਕਰੇਗੀ। ਰਾਜਪੁਰੇ ਤੋਂ ਸ਼ੰਭੂ ਰਾਜਪੁਰਾ ਤੋਂ ਹੋ ਕੇ ਮੋਹਾਲੀ ਰਾਤ ਨੂੰ ਉੱਥੇ ਵਿਸ਼ਰਾਮ ਕਰਕੇ, ਜਿੱਥੇ ਆਪਣੇ ਸਿਮਰ ਜੀ ਨੇ ਦੱਸਿਆ ਆਪਣੇ ਪੰਜਾਬ ਦੇ ਸੀ ਐਮ ਸਾਹਿਬ ਵੀ ਆ ਰਹੇ ਨੇ, ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਸੁਹਾਣਾ ਸਾਹਿਬ।
ਸੋਨਾ ਸਾਹਿਬ, ਸੋਨਾ
ਅਗਲੇ ਦਿਨ ਸਵੇਰੇ ਯਾਤਰਾ ਆਰੰਭ ਹੋ ਕੇ ਇਹ ਫਤਿਹਗੜ੍ਹ ਸਾਹਿਬ ਜਾਊ, ਫਤਿਹਗੜ੍ਹ ਸਾਹਿਬ ਤੋਂ ਪਟਿਆਲਾ ਅਤੇ ਪਟਿਆਲਾ ਸ਼ਾਮ ਨੂੰ ਇੱਥੇ ਵਿਸ਼ਰਾਮ ਕਰਕੇ ਅਗਲੇ ਦਿਨ ਸਵੇਰੇ ਪਰਮੇਸ਼ਵਰ ਦਵਾਰ ਤੋਂ ਚੰਨ ਚੰਨੋ
ਨਾਭਾ।
ਨਾਭਾ
ਨਾਭਾ।
ਚੰਨੋ ਤੋਂ ਨਾਭਾ, ਤੇ ਨਾਭੇ ਤੋਂ ਫਿਰ ਮਲੇਰ ਮਲੇਰਕੋਟਲਾ ਹੋ ਕੇ ਖੰਨਾ, ਖੰਨੇ 'ਚ ਉੱਥੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ 'ਤੇ ਵਿਸ਼ਰਾਮ ਹੈਗਾ।
ਨਾਭਾ ਪਹੁੰਚ ਨਾਭਾ ਪਹੁੰਚੇਗਾ ਜੀ।
ਤੇ ਸਵੇਰੇ ਫਿਰ ਲੁਧਿਆਣਾ ਤੋਂ ਆਪਣਾ ਸ਼ਾਮ ਨੂੰ ਸੁਲਤਾਨਪੁਰ ਲੋਧੀ, ਉੱਥੇ ਵਿਸ਼ਰਾਮ ਹੋਏਗਾ। ਸੁਲਤਾਨਪੁਰ ਲੋਧੀ ਤੋਂ ਆਪਣਾ ਤਰਨਤਾਰਨ ਹੋ ਕੇ ਅੰਮ੍ਰਿਤਸਰ ਦਰਬਾਰ ਸਾਹਿਬ, ਉੱਥੇ ਦਰਸ਼ਨ ਸੰਗਤਾਂ ਨੂੰ ਕਰਾ ਕੇ ਸ਼ਾਮ ਨੂੰ ਅੰਮ੍ਰਿਤਸਰ ਵਿਸ਼ਰਾਮ ਹੈਗਾ। ਤੇ ਅਗਲੇ ਦਿਨ ਸਵੇਰੇ ਬਟਾਲਾ, ਬਾਬਾ ਬਕਾਲਾ ਤੇ ਉੱਥੋਂ ਦੀ ਜਲੰਧਰ, ਉੱਥੇ ਵਿਸ਼ਰਾਮ ਕਰਕੇ ਤੇ ਅਗਲੇ ਦਿਨ ਜਿਹੜੀ ਕਿ ਸਤਾਈ ਤਰੀਕ ਹੈਗੀ ਹੈ, ਉੱਥੋਂ ਜਲੰਧਰ ਤੋਂ ਇਹ ਯਾਤਰਾ ਆਰੰਭ ਹੋ ਕੇ ਆਪਣਾ ਰੋਪੜ ਦੇ ਵਾਇਆ ਕੀਰਤਪੁਰ ਸਾਹਿਬ ਜਾ ਕੇ ਤੇ ਇਹ ਅਨੰਦਪੁਰ ਸਾਹਿਬ ਜਾ ਕੇ ਸਮਾਪਨ ਹੋਏਗੀ।
ਨਾ
ਤੇ ਆਹ ਰੂਟ ਹੈਗਾ ਇਸ ਯਾਤਰਾ ਦਾ। ਬਾਕੀ।
ਇਹਦਾ ਸਵਾਗਤ ਯਾਤਰਾ ਦਾ ਸੋਢੀ ਸਾਹਿਬ ਜੀ ਅਨੰਦਪੁਰ ਸਾਹਿਬ ਵਿਖੇ ਕਰਨਗੇ, ਕਿਉਂਕਿ ਅਨੰਦਪੁਰ ਸਾਹਿਬ ਦੇ ਕਸਟੋਡੀਅਨ ਨੇ।
ਕਰਨਗੇ। ਹਾਂਜੀ,
ਤੇ ਸੋਢੀ ਸਾਹਿਬ ਜੀ, ਜ਼ਰੂਰ ਸੰਗਤਾਂ ਨਾਲ ਵਿਚਾਰ ਸਾਂਝਾ।
ਦੱਸੋ ਸੰਗਤਾਂ ਨੂੰ ਦੱਸੋ ਬਾਰੇ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਢੀ ਬਿਕਰਮ ਸਿੰਘ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਸਮੂਹ ਸੰਗਤਾਂ ਨੂੰ ਅ, ਮੈਂ ਖੁੱਲ੍ਹਾ ਸੱਦਾ ਦੇਣਾ ਚਾਹਾਂਗਾ ਕਿ ਸਾਰੇ ਵਾਰੇ ਸਾਰੇ ਆਪਣੇ ਆਪਣੇ ਸਥਾਨ ਤੋਂ ਆਪਣੇ ਇੱਥੇ ਇੱਥੇ ਗੁਰੂ ਸਾਹਿਬਾਂ ਦੀ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਤੇ ਇਸ ਯਾਤਰਾ ਦੀ ਸੰਪੂਰਨਤਾ ਸ਼੍ਰੀ ਅਨੰਦਪੁਰ ਸਾਹਿਬ 'ਚ ਹੋਏਗੀ। ਜਿਹੜਾ ਸ਼ਹਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਵਸਾਇਆ ਹੋਇਆ ਸ਼ਹਿਰ ਹੈ ਤੇ ਉਹਨਾਂ ਦਾ ਮਹੱਲ ਜਿਹੜਾ ਸੀਗਾ ਗੁਰੂ ਕਾ ਮਹੱਲ, ਜਿੱਥੇ ਹੁਣ ਭੋਰਾ ਸਾਹਿਬ ਅ, ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਉੱਥੇ ਅਸੀਂ ਤੇ ਸੀਸਗੰਜ ਸਾਹਿਬ ਵਿਖੇ ਇਹ ਇਹ ਯਾਤਰਾ ਦੀ ਸੰਪੂਰਨਤਾ ਕਰਨਾ ਚਾਹੁੰਦੇ ਹਾਂ। ਤੇ ਸਾਰੀਆਂ ਸੰਗਤਾਂ ਨੂੰ ਮੇਰੀ ਅਪੀਲ ਹੈ ਕਿ ਖੁੱਲ੍ਹਾ ਸੱਦਾ ਤਾਂ ਕਿ ਇਹਦੇ ਵਿੱਚ ਗੁਰੂ ਸਾਹਿਬ ਦੀ ਪ੍ਰਾਪਤ ਅ, ਖੁਸ਼ੀਆਂ ਪ੍ਰਾਪਤ ਕਰਕੇ ਇਹਦੇ ਵਿੱਚ ਸ਼ਾਮਿਲ ਹੋਣ। ਸੋ ਤੁਹਾਡੇ ਰਾਹੀਂ ਸਮੂਹ ਪੰਜਾਬ ਦੀ ਸੰਗਤਾਂ ਤੇ ਮੇਰੀ ਅਪੀਲ ਜਾਂਦੀ ਹੈ। ਇਹਨਾਂ ਕਰਕੇ ਧੰਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ